ਹੱਟੀ ਵੱਲੋਂ ਭਾਰੀ ਸੇਲ ਮੇਲੇ ਦੇ ਵਿੱਚ ਅੱਜ ਲੈ ਕੇ ਆਏ ਹਨ ਫੈਂਸੀ ਸੂਟ ਗਲਾਸ ਨੈਟ ਦੇ ਉੱਤੇ ਜੀ। ਫੈਂਸੀ ਹੈਂਡਵਰਕ ਦਾ ਕੰਮ ਆ ਜੀ, ਗਲਾਸ ਨੈਟ ਦਾ ਕੱਪੜਾ ਹੈਗਾ, ਨਾਲ ਗਲਾਸ ਨੈਟ ਵਾਲੇ ਦੁਪੱਟਾ ਹੈਗਾ। ਬਾਜ਼ਾਰ 'ਚ ਮਿਲੇ ਅੱਠ ਸੌ ਦਾ, ਬਾਜ਼ਾਰ 'ਚ ਮਿਲੇ ਪੰਦਰਾਂ ਸੌ ਦਾ, ਬਾਜ਼ਾਰ 'ਚ ਮਿਲੇ ਬਾਰਾਂ ਸੌ ਦਾ। Bhraava Di Hatti ਦੇ ਭਾਰੀ ਸੇਲ ਮੇਲੇ ਦੇ ਵਿੱਚ ਰੇਟ ਸਿਰਫ ਸਾਢੇ ਛੇ ਸੌ ਰੁਪਏ ਦਾ ਕਰਤਾ ਜੀ। ਗਲਾਸ ਨੈਟ ਤੇ ਕੱਪੜਾ ਜੀ, ਫੈਂਸੀ ਸੂਟ ਹੈ, ਅੱਜ ਕੱਲ੍ਹ ਰਿਵਾਜ ਦਾ ਕੱਪੜਾ ਜੀ, ਬਿਲਕੁਲ ਹੈਂਡਵਰਕ ਦਾ ਕੰਮ ਹਲਕਾ, ਨਾਲ ਬਾਜੂ ਵਰਕ ਵੀ ਨਾਲ ਹੈ ਜੀ। ਡਿਜ਼ਾਈਨ ਬਹੁਤ ਆਏ ਹੈ ਜੀ। ਗਲਾਸ ਨੈਟ ਤੇ ਕੱਪੜਾ, ਮੈਚਿੰਗ ਸੂਟ ਹੈ ਜੀ, ਨਾਲ ਪਲੇਨ ਸਲਵਾਰ ਹੁੰਦੀ ਹੈਗੀ, ਨੈਟ ਦਾ ਹੀ ਦੁਪੱਟਾ ਜੀ, ਨਾਲ ਗਲਾਸ ਨੈਟ ਦਾ ਕੱਪੜਾ ਜੀ, ਗਲਾਸ ਨੈਟ ਤੇ ਦੁਪੱਟਾ, ਬਿਲਕੁਲ ਫੈਂਸੀ ਸੂਟ ਹੈ ਜੀ। ਰੇਟ ਸਿਰਫ ਸਾਢੇ ਛੇ ਸੌ ਰੁਪਏ ਕਰਤਾ ਜੀ Bhraava Di Hatti ਦੇ ਭਾਰੀ ਸੇਲ ਮੇਲੇ ਦੇ ਵਿੱਚ। ਡਿਜ਼ਾਈਨ ਬਹੁਤ ਆਏ ਹੈ ਜੀ, ਫੈਂਸੀ ਸੂਟ ਹੈ ਜੀ, ਰਿਵਾਜ ਦੀ ਚੀਜ਼ ਹੈ, ਬਿਲਕੁਲ ਲੇਟੈਸਟ ਡਿਜ਼ਾਈਨਿੰਗ। Bhraava Di Hatti ਦੇ ਭਾਰੀ ਸੇਲ ਮੇਲੇ ਦੇ ਵਿੱਚ ਰੇਟ ਸਿਰਫ ਸਾਢੇ ਛੇ ਸੌ ਰੁਪਏ ਕਰਤਾ ਜੀ। ਰੰਗ ਲਾਈਟ ਮਿਲ ਜਾਣਗੇ, ਡਾਰਕ ਵੀ ਮਿਲ ਜਾਣਗੇ ਇਹਦੇ ਵਿੱਚ ਜੀ। ਕੁੜੀਆਂ ਵਾਲੀ ਕੁਆਲਿਟੀ ਹੈ ਜੀ। ਆਹ ਦੇਖੋ ਜੀ, ਮੀਡੀਅਮ ਕਲਰਾਂ ਦੇ ਵਿੱਚ ਆਰਟ ਹੈ ਜੀ ਇਹ। ਆਹ ਲਓ, ਪੂਰਾ ਵੱਡਾ ਦੁਪੱਟਾ ਜੀ, ਗਲਾਸ ਨੈਟ ਤੇ ਦੁਪੱਟਾ ਹੈਗਾ। ਰੇਟ ਰਿਹਾ ਉਹ ਸਾਢੇ ਛੇ ਸੌ ਰੁਪਏ 'ਚ ਜੀ। ਕਿਸੇ ਨੇ ਵੀ ਆਨਲਾਈਨ ਮੰਗਵਾਉਣਾ ਤਾਂ ਆਨਲਾਈਨ ਵੀ ਮੰਗਾ ਸਕਦਾ ਜੀ, ਆਨਲਾਈਨ ਵੀ ਭੇਜ ਦਿਆਂਗੇ ਜੀ। ਫੈਂਸੀ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ, Bhraava Di Hatti, bus stand road, Maur Mandi ਹੈ ਜੀ ਇਹ। ਆਹ ਦੇਖੋ ਡਿਜ਼ਾਈਨ ਦੇਖੋ ਜੀ, ਇਹਦੇ ਵਿੱਚ ਕਿੰਨੇ ਸੋਹਣੇ ਡਿਜ਼ਾਈਨ ਆਏ ਆ। ਗਲਾਸ ਨੈਟ ਤੇ ਕੱਪੜਾ ਜੀ, ਫੈਂਸੀ ਸੂਟ, ਫੈਂਸੀ ਦੁਪੱਟਾ, ਬਰੀਕ ਧਾਗੇ ਦਾ ਕੰਮ, ਸਾਰਾ ਬਰੀਕ ਹੈਂਡਵਰਕ ਹੈ ਜੀ। ਇਹ 'ਚ ਵੀ ਰੰਗ ਦੇਖੋ, ਲਾਈਟ ਲੈਣਾ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ। ਦਰਜੀ ਵਾਲੇ ਸੂਟ, ਵਿਆਹ ਸ਼ਾਦੀ ਵਾਲੇ ਫੈਂਸੀ ਸੂਟ, ਪੱਗਾਂ ਦੀ ਫੁੱਲ ਵੈਲ, ਹਰ ਇੱਕ ਤਰ੍ਹਾਂ ਦਾ ਕੱਪੜਾ ਬਹੁਤ ਸਸਤੇ ਰੇਟਾਂ 'ਤੇ ਦਿੱਤਾ ਜਾ ਰਿਹਾ ਜੀ Bhraava Di Hatti ਦੇ ਭਾਰੀ ਸੇਲ ਮੇਲੇ ਦੇ ਵਿੱਚ। ਆਹ ਦੇਖੋ, ਆਹ ਬਾਜੂ ਵਰਕ ਹੈ ਜੀ ਨਾਲ। ਡਿਜ਼ਾਈਨ ਤਾਂ ਬਹੁਤ ਆਇਆ ਜੀ, ਕਿੰਨੇ ਮਰਜ਼ੀ ਲੈ ਸਕਦੇ ਹੋ, ਇੱਕ ਨਾਲ ਦੇ ਕਿੰਨੇ ਮਰਜ਼ੀ ਸੂਟ ਲੈ ਸਕਦੇ ਹੋ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਡਿਜ਼ਾਈਨਰ ਸੂਟ, ਰੇਟ ਸਿਰਫ ਸਾਢੇ ਛੇ ਰੁਪਏ ਜੀ। ਗਲਾਸ ਨੈਟ ਤੇ ਕੱਪੜਾ ਜੀ, ਬਿਲਕੁਲ ਫੈਂਸੀ ਸੂਟ, ਫੈਂਸੀ ਕੱਪੜਾ, ਸਾਢੇ ਛੇ ਸੌ ਰੁਪਏ 'ਚ ਕਰਤਾ ਜੀ।
Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। ਦਸ ਹਜ਼ਾਰ ਕੱਪੜੇ ਦੀ ਖਰੀਦ ਕਰੋ ਤੇ ਟਰਾਲੀ ਬੈਗ ਦੀ ਸਕੀਮ ਲੈ ਕੇ ਜਾਓ। ਟਰਾਲੀ ਬੈਗ ਸੂਟਾਂ ਦਾ ਭਰ ਕੇ ਲੈ ਜਾਓ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਤੇ ਟਰਾਲੀ ਬੈਗ ਫ੍ਰੀ ਦਿੱਤਾ ਜਾ ਰਿਹਾ ਜੀ ਮੇਲਾ ਵੱਲੋਂ। Bhraava Di Hatti, bus stand road, Maur Mandi. Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ ਫੈਂਸੀ ਫੈਂਸੀ ਸੂਟ ਬਹੁਤ ਘੱਟ ਰੇਟਾਂ ਤੇ ਖਰੀਦਣ ਲਈ ਪਹੁੰਚੋ Bhraava Di Hatti, bus stand road, Maur Mandi.